ਭਾਰਤੀ ਮੂਲ ਦੇ ਡਰਾਈਵਰ ਹਰਜਿੰਦਰ ਸਿੰਘ, ਜਿਹਨੇ ਅਮਰੀਕਾ ਦੇ ਵਿੱਚ ਯੂ ਟਰਨ ਲਈ ਸੀ, ਲਾਪਰਵਾਹੀ ਵਰਤੀ ਸੀ, ਤਾਂ ਇਹ ਮਾਮਲੇ ਦੇ ਵਿੱਚ ਹੁਣ ਵੱਡਾ ਬਿਆਨ ਆ ਗਿਆ। ਇਹ ਬਿਆਨ ਦਿੱਤਾ ਅਮਰੀਕਾ ਦੇ ਗਵਰਨਰ, ਜਿਹੜਾ ਅਮਰੀਕਾ ਦੇ ਵਿੱਚ ਫਲੋਰੀਡਾ ਦਾ ਜਿਹੜਾ ਗਵਰਨਰ ਹੈ, ਜਿਹਦਾ ਨਾਮ ਹੈਗਾ ਰੋਨ ਡਿਸੈਂਟਿਸ, ਤਾਂ ਇਸ ਨੇ ਹਰਜਿੰਦਰ ਸਿੰਘ ਦੇ ਸਬੰਧ ਦੇ ਵਿੱਚ ਵੱਡਾ ਬਿਆਨ ਹੈ ਜਿਹੜਾ ਦਿੱਤਾ। ਉਸ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਹੈ ਜਿਹੜੀ ਨਰਮੀ ਨਹੀਂ ਵਰਤੀ ਜਾਊਗੀ। ਬਣਦੇ ਕਾਨੂੰਨ ਦੇ ਅਨੁਸਾਰ ਜੋ ਉਹਦਾ ਜੁਰਮ ਹੈ, ਜੋ ਸਾਡਾ ਕਾਨੂੰਨ ਕਹਿੰਦਾ ਹੈ, ਉਹਦੇ ਅਨੁਸਾਰ ਉਹਨੂੰ ਸਜ਼ਾ ਜਿਹੜੀ ਉਹ ਮਿਲੂਗੀ। ਇਹ ਗੱਲ ਫਲੋਰੀਡਾ ਦੇ ਗਵਰਨਰ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਹੈ ਜਿਹੜੀ ਕਹਿ ਦਿੱਤੀ, ਜਿੱਥੇ ਉਹ ਅਮਰੀਕਾ ਦੇ ਵਿੱਚ ਇੱਕ ਜਗ੍ਹਾ ਤੇ ਭਾਸ਼ਣ ਹੈ ਜਿਹੜਾ ਉਹ ਦੇ ਰਿਹਾ ਸੀ। ਗਵਰਨਰ ਦਾ ਕਹਿਣਾ ਹੈ, ਉਸਨੇ ਇਹ ਗੱਲ ਕਹੀ ਹੈ ਕਿ ਹਰਜਿੰਦਰ ਸਿੰਘ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਟਰੱਕ ਚਲਾਉਣ ਦੇ ਜਿਹੜਾ ਕਾਬਲ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਉਹ ਜਿਹੜਾ ਟਰੱਕ ਚਲਾ ਰਿਹਾ ਸੀਗਾ ਤੇ ਵੱਡੀ ਲਾਪਰਵਾਹੀ ਵਰਤਦਿਆਂ ਹੋਇਆਂ ਯੂ ਟਰਨ ਲੈਣ ਦਾ ਉਸਨੇ ਯਤਨ ਕੀਤਾ ਤੇ ਇਹ ਵੱਡਾ ਦਰਦਨਾਕ ਹਾਦਸਾ ਜਿਹੜਾ ਉਹ ਵਾਪਰ ਗਿਆ। ਇਸ ਤੋਂ ਬਾਅਦ ਗਵਰਨਰ ਨੇ ਕਿਹਾ ਕਿ ਜਿਹੜੀ ਇਹ ਅਪੀਲ ਚਲਾਈ ਜਾ ਰਹੀ ਹੈ, ਇਹ ਮੁਹਿੰਮ ਚਲਾਈ ਜਾ ਰਹੀ ਹੈ, ਲੋਕ ਹੈ ਜਿਹੜੇ ਉਸ ਨੂੰ ਸਜ਼ਾ ਘੱਟ ਕਰਨ ਲਈ, ਉਸ ਤੇ ਤਰਸ ਕਰਨ ਲਈ, ਰਹਿਮ ਕਰਨ ਲਈ ਜਿਹੜੇ ਪਟੀਸ਼ਨ ਪਾ ਰਹੇ ਨੇ, ਤਾਂ ਉਹ ਕਹਿ ਰਹੇ ਹੈ ਕਿ ਇਸ ਦਾ ਕੋਈ ਫਾਇਦਾ ਨਹੀਂ ਹੈ। ਤੇ ਅੱਗੇ ਉਸਨੇ ਕਿਹਾ ਕਿ ਇਹ ਮੁਹਿੰਮ ਚਲਾ ਕੇ ਹਰਜਿੰਦਰ ਸਿੰਘ ਨੂੰ ਬੇਕਸੂਰ ਸਾਬਤ ਕਰਨ ਦੇ ਯਤਨ ਹੈ ਜਿਹੜੇ ਉਹ ਕੀਤੇ ਜਾ ਰਹੇ ਹੈ। ਇੱਥੋਂ ਤੱਕ ਕਿ ਉਸ ਨੂੰ ਪੀੜਤ ਦਰਸਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਵੀ ਹੋ ਰਹੀਆਂ ਨੇ, ਪਰ ਜਿਹੜੀ ਫਲੋਰੀਡਾ ਸਰਕਾਰ ਹੈ, ਜਿਹੜੀ ਸਾਡੀ ਸਰਕਾਰ ਹੈ, ਇਹਨਾਂ ਗੱਲਾਂ ਦੇ ਨਾਲ ਬਿਲਕੁਲ ਵੀ ਜਿਹੜੀ ਸਹਿਮਤ ਨਹੀਂ ਹੈ। ਤਾਂ ਇਸ ਤੋਂ ਬਾਅਦ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਹਿਤਾ ਵੀ ਕੋਈ ਵੀ ਨਰਮੀ ਹੈ ਜਿਹੜੀ ਨਹੀਂ ਵਰਤੀ ਜਾਵੇਗੀ, ਬਣਦੇ ਕਾਨੂੰਨ ਦੇ ਅਨੁਸਾਰ ਹਰਜਿੰਦਰ ਸਿੰਘ ਨੂੰ ਸਜ਼ਾ ਜਿਹੜੀ ਉਹ ਕਾਨੂੰਨ ਦੇਊਗਾ। ਇਸ ਤੋਂ ਬਾਅਦ ਉਹਨਾਂ ਲੋਕਾਂ ਲਈ ਵੀ ਉਸਨੇ ਗੱਲ ਕਹੀ ਹੈ ਜਿਨ੍ਹਾਂ ਨੇ ਪਟੀਸ਼ਨਾਂ ਤੇ ਇੱਕ ਸਾਈਟ ਤੇ ਜਾ ਕੇ ਦਸਤਖਤ ਹੈ ਜਿਹੜੇ ਕੀਤੇ ਹੈ। ਇੱਥੇ ਗਵਰਨਰ ਨੇ ਕਿਹਾ ਕਿ ਜ਼ਿਆਦਾਤਰ ਹੈ ਜਿਹੜੇ ਇਹ ਤੇ ਸਾਈਨ ਹੋਏ ਨੇ, ਦਸਤਖਤ ਹੋਏ ਨੇ, ਉਹ ਵਿਦੇਸ਼ੀ ਨਾਗਰਿਕਾਂ ਦੇ ਨੇ। ਮਾਮਲਾ ਜਿਹੜਾ ਉਹ ਅਮਰੀਕਾ ਦੇ ਨਾਲ ਸੰਬੰਧਿਤ ਹੈ, ਕਹਿਣ ਤੋਂ ਭਾਵ ਸਾਡੀ ਕੰਟਰੀ ਦੇ ਨਾਲ ਜਿਹੜਾ ਸੰਬੰਧਿਤ ਹੈ। ਦੂਸਰੇ ਪਾਸੇ ਉਸਨੇ ਇਹ ਵੀ ਗੱਲ ਰੱਖੀ ਹੈ ਕਿ ਹਰਜਿੰਦਰ ਸਿੰਘ ਨੂੰ ਹਾਦਸੇ ਤੋਂ ਤੁਰੰਤ ਬਾਅਦ ਗ੍ਰਿਫਤਾਰ ਨਾ ਕੀਤੇ ਜਾਣ ਦੇ ਸਵਾਲ ਤੇ ਵੀ ਜਿਹੜੀ ਉਸਨੇ ਗੱਲ ਕਹੀ ਹੈ ਕਿ ਫਲੋਰੀਡਾ ਹਾਈਵੇ ਪੈਟਰੋਲ ਦੇ ਅਫਸਰਾਂ ਦੀ ਜਿਹੜੀ ਮੁੱਖ ਤਰਜੀਹ ਸੀ, ਉਹਨਾਂ ਦਾ ਮੁੱਖ ਮਕਸਦ ਸੀਗਾ ਜਿਹੜੇ ਹਾਦਸੇ ਦਾ ਲੋਕ ਸ਼ਿਕਾਰ ਹੋਏ ਸੀ ਤਿੰਨ ਜਾਣੇ, ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਉਣਾ ਤੇ ਹਾਈਵੇ ਤੇ ਜਿਹੜੀ ਟ੍ਰੈਫਿਕ ਜਾਮ ਹੋ ਗਈ ਸੀ ਉਸ ਨੂੰ ਬਹਾਲ ਕਰਨਾ। ਪਹਿਲੀ ਨਜ਼ਰੇ ਇਹ ਅਪਰਾਧਿਕ ਮਾਮਲਾ ਸੀ ਜਿਹੜਾ ਉਹ ਮਹਿਸੂਸ ਨਹੀਂ ਹੋਇਆ ਸੀ, ਜਿਹਦੇ ਕਾਰਨ ਉਹ ਕਹਿੰਦਾ ਹੈ ਕਿ ਹਰਜਿੰਦਰ ਸਿੰਘ ਨੂੰ ਆਪਣੇ ਸਾਥੀ ਹਰਨੀਤ ਸਿੰਘ ਨਾਲ ਫਰਾਰ ਹੋਣ ਦਾ ਮੌਕਾ ਜਿਹੜਾ ਉਹ ਮਿਲ ਗਿਆ ਸੀ। ਤਾਂ ਇਹ ਸਾਰੀਆਂ ਗੱਲਾਂ ਫਲੋਰੀਡਾ ਅਮਰੀਕਾ ਦੇ ਗਵਰਨਰ ਨੇ ਉੱਥੋਂ ਦੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਨੇ ਜਿਹੜੀਆਂ ਕਹੀਆਂ ਨੇ। ਤਾਂ ਇਸ ਤੋਂ ਬਾਅਦ ਗਵਰਨਰ ਇਹ ਗੱਲ ਵੀ ਮੀਡੀਆ 'ਚ ਕਹਿੰਦਾ ਉੱਥੇ ਕਿ ਦੂਜੇ ਪਾਸੇ ਹਰਜਿੰਦਰ ਸਿੰਘ ਤੇ ਉਹਦੇ ਸਾਥੀ ਨੂੰ ਹਰਨੀਤ ਸਿੰਘ ਨੂੰ ਜਿਹੜੀ ਅੰਗਰੇਜ਼ੀ ਨਹੀਂ ਆਉਂਦੀ ਸੀ, ਤਾਂ ਹਾਲਾਤ ਦੇ ਮੱਦੇਨਜ਼ਰ ਹਾਈਵੇ ਪੈਟਰੋਲ ਦੇ ਅਫਸਰਾਂ ਦਾ ਪਹਿਲਾ ਕੰਮ ਹਾਦਸੇ ਦੇ ਕਾਰਨ ਸਾਹਮਣੇ ਲਿਆਉਣਾ ਬਣ ਗਿਆ ਅਤੇ ਟਰੱਕ ਦੇ ਡੈਸ਼ਕੈਮ ਦੇ ਵਿੱਚ ਜਿਹੜੀ ਵੀਡੀਓ ਬਣਦੀ ਹੈ, ਉੱਥੋਂ ਦੇ ਟਰੱਕਾਂ ਦੇ ਵਿੱਚ ਵੀਡੀਓ ਜਿਹੜੀ ਬਣਦੀ ਹੈ, ਕੈਮਰੇ ਲੱਗੇ ਹੁੰਦੇ ਹੈ, ਤਾਂ ਉਸ ਵੀਡੀਓ ਦੀ ਵੀ ਜਿਹੜੀ ਘੋਖ ਕੀਤੀ ਜਾਂਦੀ ਹੈ। ਹਰਨੀਤ ਸਿੰਘ ਦੀ ਮੀਡੀਆ ਨਾਲ ਗੱਲਬਾਤ ਦੇ ਕੁਝ ਹਿੱਸੇ ਵੀ ਹੈ ਜਿਹੜੇ ਉਸ ਸਮੇਂ ਸਾਹਮਣੇ ਆਏ ਨੇ, ਜੋ ਆਪਾਂ ਇੱਕ ਸੋਸ਼ਲ ਮੀਡੀਆ ਤੇ ਚਲਾਉਣ ਵਾਲੀ ਵੀਡੀਓ ਦੇਖ ਰਹੇ ਹਾਂ। ਤਾਂ ਪਟੀਸ਼ਨ ਤੇ ਵੀ ਉਸਨੇ ਇਹੀ ਗੱਲ ਕਹੀ ਹੈ, ਇਹ ਤੇ ਸਾਈਨ ਕਰਨ ਵਾਲੇ ਲੋਕ ਨੇ ਜਿਹੜੇ, ਉਹ ਜ਼ਿਆਦਾਤਰ ਅਮਰੀਕੀ ਨਹੀਂ ਹੈਗੇ, ਵਿਦੇਸ਼ੀ ਹੈ ਜਿਹੜੇ ਉਹ ਲੋਕ ਨੇ। ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕਹੀ ਸੀ ਵੀ ਭਾਈ ਉੱਥੋਂ ਦੇ ਪੀਆਰ, ਉੱਥੋਂ ਦੇ ਸਿਟੀਜ਼ਨ ਲੋਕ ਹੈ ਜਿਹੜੇ, ਉਹ ਜਿੰਨੇ ਗਿਣਤੀ ਦੇ ਵਿੱਚ ਪਟੀਸ਼ਨ ਪਾਉਣਗੇ, ਅਪੀਲ ਕਰਨਗੇ, ਤਾਂ ਗਵਰਨਰ ਹੈ ਜਿਹੜੀ ਉਹ ਉਹਨਾਂ ਦੀ ਗੱਲ ਸੁਣੂਗਾ, ਨਾ ਕਿ ਵਿਦੇਸ਼ੀ ਨਾਗਰਿਕਾਂ ਦੀ। ਆਪਣੀ ਵੈਲਿਊ ਘੱਟ ਹੈ ਬਾਹਰਲਿਆਂ ਦੀ। ਉੱਥੋਂ ਦੇ ਜੋ ਸਿਟੀਜ਼ਨ ਨੇ, ਤਾਂ ਉੱਥੋਂ ਦੇ ਲੋਕਾਂ ਦੀ ਅਪੀਲ ਹੈ ਜਿਹੜੀ ਉਹ ਗਵਰਨਰ ਜਲਦੀ ਸੁਣਦਾ ਹੈ। ਤਾਂ ਜਦੋਂ ਪੁੱਛਗਿੱਛ ਹੁੰਦੀ ਹੈ ਹਰਨੀਤ ਸਿੰਘ ਤੋਂ, ਜੋ ਨਾਲ ਬੈਠਾ ਮੁੰਡਾ ਮੋਬਾਈਲ ਦੇਖ ਰਿਹਾ ਸੀ, ਤਾਂ ਉਸ ਨੇ ਕਿਹਾ ਕਿ ਉਹ ਮੋਬਾਈਲ ਤੇ ਵੀਡੀਓ ਦੇਖ ਰਿਹਾ ਸੀ ਜਦੋਂ ਹਾਦਸਾ ਵਾਪਰਿਆ, ਪਰ ਟਰੱਕ ਦੇ ਵਿੱਚ ਲੱਗੇ ਜੀਪੀਐਸ ਰਾਹੀਂ ਯੂ ਟਰਨ ਨਾ ਲੈਣ ਦੀ ਵੀ ਜਿਹੜੀ ਚੇਤਾਵਨੀ ਹੈ ਉਹ ਉਸਨੇ ਸੁਣੀ ਸੀ। ਤਾਂ ਟਰੱਕ ਦੇ ਵਿੱਚ ਆਟੋ ਸਪੀਕਰ ਜਿਹੜਾ ਵੱਜਦਾ ਹੁੰਦਾ ਹੈ, ਉਹਨੇ ਕਿਹਾ ਸੀ ਵੀ ਯੂ ਟਰਨ ਨਾ ਲਓ। ਤਾਂ ਹਰਨੀਤ ਫੇਰ ਇਹਦੇ ਵਿੱਚ ਅੱਗੇ ਦੱਸਦਾ ਹੈ ਕਿ ਉਹ ਮਿਆਮੀ ਵੱਲ ਜਾਣਾ ਚਾਹੁੰਦੇ ਸੀ ਅਤੇ ਜੀਪੀਐਸ ਨੇ ਨਾਰਥ ਵੱਲ ਅੱਗੇ ਵਧਦਿਆਂ ਐਗਜ਼ਿਟ ਤੱਕ ਪੁੱਜਣ ਦੀ ਹਦਾਇਤ ਹੈ ਜਿਹੜੀ ਦੇ ਦਿੱਤੀ, ਪਰ ਇਸੇ ਦੌਰਾਨ ਹਰਜਿੰਦਰ ਸਿੰਘ ਨੇ ਯੂ ਟਰਨ ਲੈ ਲਿਆ। ਹਰਨੀਤ ਸਿੰਘ ਦੇ ਮੁਤਾਬਕ ਉਹ ਦੋਵੇਂ ਜਾਣੇ ਆਰਾਮ ਕਰਕੇ ਹੈ ਜਿਹੜਾ ਰਵਾਨਾ ਹੋਏ ਸੀਗੇ। ਥਕਾਵਟ ਜਾਂ ਨੀਂਦ ਦਾ ਕੋਈ ਵੀ ਇਹਦੇ ਵਿੱਚ ਮਸਲਾ ਜਿਹੜਾ ਨਹੀਂ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਫਲੋਰੀਡਾ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਦੁਭਾਸ਼ੀਏ ਦੀ ਮਦਦ ਨਾਲ ਹਰਜਿੰਦਰ ਸਿੰਘ ਤੋਂ ਸਵਾਲ ਕਰਨ ਦੇ ਯਤਨ ਕੀਤੇ, ਪਰ ਉਸ ਨੇ ਆਪਣੇ ਵਕੀਲ ਰਾਹੀਂ ਸਵਾਲਾਂ ਦੇ ਜਵਾਬ ਦੇਣ ਦੀ ਜਿਹੜੀ ਗੱਲ ਆਖੀ ਅਤੇ ਕੈਲੀਫੋਰਨੀਆ ਲਈ ਜਿਹੜਾ ਰਵਾਨਾ ਹੋ ਗਿਆ। ਸੋ ਮੇਨ ਗੱਲ ਇਹਦੇ ਵਿੱਚ ਆਪਾਂ ਨਿਚੋੜ ਕੱਢੀਏ, ਉੱਥੋਂ ਦੇ ਗਵਰਨਰ ਨੇ ਸਾਫ਼ ਹੀ ਕਹਿਤਾ ਵੀ ਜੋ ਇਹਦਾ ਜੁਰਮ ਹੈ, ਜੋ ਕਾਨੂੰਨ ਦੇ ਵਿੱਚ ਸਜ਼ਾ ਲਿਖੀ ਹੈ, ਉਹ ਸਜ਼ਾ ਇਹਨੂੰ ਜਿਹੜੀ ਹੋਊਗੀ। ਜੋ ਆਪਾਂ ਅਪੀਲਾਂ ਪਾਈਆਂ, ਸਬਮਿਟ ਕੀਤੀਆਂ, ਦਸਤਖਤ ਕੀਤੇ ਹੈ, ਉਹਦੇ ਵਿੱਚ ਅਮਰੀਕਾ ਦੇ ਪੱਕੇ ਨਾਗਰਿਕ, ਪੱਕੇ ਸਿਟੀਜ਼ਨ, ਪੀਆਰ ਨਾਗਰਿਕ ਹੈ ਜਿਹੜੇ, ਉਹਨਾਂ ਦੇ ਸਾਈਨ ਬਹੁਤ ਘੱਟ ਨੇ ਤੇ ਵਿਦੇਸ਼ੀ ਨਾਗਰਿਕਾਂ ਦੇ ਬਹੁਤ ਜ਼ਿਆਦਾ ਨੇ। ਇਸ ਕਰਕੇ ਸਰਕਾਰ ਸਾਡੀ ਇਹਨਾਂ ਗੱਲਾਂ ਨੂੰ ਨਹੀਂ ਮੰਨਦੀ।